ਜਾ ਰਹੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸਾਰੀਆਂ ਚਿੰਤਾਵਾਂ ਖਤਮ ਕਰਨ ਵਾਲੀ ਗੁਰੂ ਦੀ ਬਾਣੀ। ਇਹ ਐਸੀ ਬਾਣੀ ਹੈ ਜਿਹੜਾ ਵੀ ਪੜ੍ਹਦਾ ਤੇ ਸੁਣਦਾ ਹੈ ਉਹਦੇ ਤੇ ਕਿਰਪਾ ਹੁੰਦੀ ਹੈ। ਗੱਲ ਹੈ ਭਰੋਸੇ ਦੀ, ਵਿਸ਼ਵਾਸ ਦੀ। ਜਿਨ੍ਹਾਂ ਨੂੰ ਭਰੋਸਾ ਤੇ ਵਿਸ਼ਵਾਸ ਹੈ ਉਹਨਾਂ ਦੇ ਅੱਜ ਵੀ ਕਾਰਜ ਰਾਸ ਹੁੰਦੇ, ਸਫਲੇ ਹੁੰਦੇ। ਬਾਣੀ ਉਹਨਾਂ ਦੇ ਅੱਜ ਵੀ ਅੰਦਰ ਵਸਦੀ ਹੈ ਜਿਨ੍ਹਾਂ ਨੂੰ ਭਰੋਸਾ ਹੈ। ਸਤਿਗੁਰੂ ਜੀ ਕਹਿੰਦੇ ਜਿਹੜੇ ਉਹਦੇ ਪਿਆਰੇ, ਉਹਦੇ ਪਰਮੇਸ਼ਰ ਦੇ ਸੇਵਕ ਆ, ਭਰੋਸਾ ਰੱਖਣ ਵਾਲੇ, ਉਹਨਾਂ ਤੇ ਸਤਿਗੁਰੂ ਅੱਜ ਵੀ ਕਿਰਪਾ ਕਰਦਾ ਹੈ। ਭਰੋਸੇ ਤੋਂ ਬਿਨਾਂ ਤਾਂ ਮਾਂ ਪਿਓ ਤੋਂ ਵਸਤੂ ਨਹੀਂ ਮਿਲਦੀ, ਦਾਤ ਨਹੀਂ ਮਿਲਦੀ। ਬੱਚੇ ਨੂੰ ਆਪਣੇ ਮਾਂ ਪਿਓ ਤੇ ਭਰੋਸਾ ਹੋਵੇ ਤੇ ਉਹ ਬੱਚਾ ਮਨ ਦੀਆਂ ਮੁਰਾਦਾਂ ਆਪਣੇ ਮਾਪਿਆਂ ਤੋਂ ਪੂਰੀਆਂ ਕਰਵਾ ਲੈਂਦਾ। ਜਿਹਨੂੰ ਆਪਣੇ ਮਾਪਿਆਂ ਤੇ ਭਰੋਸਾ ਨਹੀਂ, ਫਿਰ ਉਹਨੂੰ ਕੁਝ ਨਹੀਂ ਮਿਲਦਾ। ਸਾਡਾ ਪਿਤਾ ਹੈ ਪਰਮੇਸ਼ਰ ਪਰਮਾਤਮਾ, ਮਾਤਾ ਹੈ ਪਰਮੇਸ਼ਰ ਪਰਮਾਤਮਾ। ਜਿਨ੍ਹਾਂ ਨੂੰ ਉਹਦੇ ਤੇ ਭਰੋਸਾ ਹੈ ਉਹਨਾਂ ਦੇ ਕਾਰਜ ਅੱਜ ਵੀ ਸਫਲੇ ਹੁੰਦੇ ਆ। ਸ਼ਰਧਾਹੀਣ ਖਾਲੀ ਰਹਿ ਜਾਂਦੇ ਆ, ਸ਼ਰਧਾ ਵਾਲੇ ਸਤਿਗੁਰੂ ਜੀ ਕਹਿੰਦੇ ਦਾਤਾਂ ਲੈ ਲੈਂਦੇ ਆ। ਇਸੇ ਤਰ੍ਹਾਂ ਅੱਜ ਦੇ ਪਾਵਨ ਸ੍ਰੀ ਮੁਖਵਾਕ ਅੰਦਰ ਸਾਨੂੰ ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਆ। ਕਹਿੰਦੇ ਹਰੀ ਦਾ ਪਿਆਰਾ, ਪਰਮੇਸ਼ਰ ਦਾ ਸੇਵਕ ਜਿਹੜਾ ਉਹਨੂੰ ਪਿਆਰ ਕਰਨ ਵਾਲਾ ਹੈ, ਪਹਿਲੀ ਗੱਲ ਤਾਂ ਉਹ ਕਿਸੇ ਨੂੰ ਸੁਣਾਉਂਦਾ ਨਹੀਂ ਸੰਸਾਰ ਵਿੱਚ ਵੀ ਮੈਂ ਭਗਤ ਹਾਂ ਜੀ, ਮੈਂ ਪਿਆਰਾ ਹਾਂ ਜੀ, ਮੈਂ ਪਰਮੇਸ਼ਰ ਦਾ ਨਾਮ ਜਪਣ ਵਾਲਾ ਹਾਂ ਜੀ। ਉਹਨੇ ਸੁਣਾ ਕੇ ਕਿਸੇ ਤੋਂ ਕੀ ਲੈਣਾ ਹੈ, ਉਹਦੀ ਪਰਮੇਸ਼ਰ ਨਾਲ ਬਣਦੀ ਹੈ। ਨਹੀਂ ਤੇ ਸੰਸਾਰ ਦਾ ਸੁਭਾਅ ਹੁੰਦਾ, ਸੰਸਾਰ ਸੁਣਾਉਣ ਲੱਗ ਪੈਂਦਾ। ਪੁੰਨ ਕੀਤਾ ਤਾਂ ਵੀ, ਦਾਨ ਕੀਤਾ ਤਾਂ ਵੀ, ਕੋਈ ਨਾਮ ਜਪ ਲਿਆ ਤਾਂ ਵੀ, ਪਰਮੇਸ਼ਰ ਦੇ ਚਰਨਾਂ ਦਾ ਥੋੜ੍ਹਾ ਬਹੁਤਾ ਓਟ ਆਸਰਾ ਲੈ ਲਿਆ ਤਾਂ ਵੀ ਸੁਣਾਉਣ ਲੱਗ ਜਾਂਦੀ ਹੈ ਦੁਨੀਆ। ਪਰ ਸਤਿਗੁਰੂ ਜੀ ਕਹਿੰਦੇ ਜਿਹੜਾ ਪਰਮੇਸ਼ਰ ਦਾ ਪਿਆਰਾ ਹੈ ਉਹ ਸੁਣਾਉਂਦਾ ਨਹੀਂ, ਉਹ ਪਰਮਾਤਮਾ ਨਾਲ ਪਿਆਰ ਪਾ ਕੇ ਰੱਖਦਾ। ਤੇ ਦੂਸਰਾ, ਉਹਦੀ ਸੰਸਾਰ ਭਾਵੇਂ ਸਾਰਾ ਹੀ ਨਿੰਦਿਆ ਕਰਦਾ ਰਹੇ, ਮਾੜਾ ਬੋਲਦਾ ਰਹੇ ਉਹਨੂੰ, ਪਰਮੇਸ਼ਰ ਦਾ ਪਿਆਰਾ, ਪਰਮਾਤਮਾ ਦਾ ਨਾਮ ਜਪਣ ਵਾਲਾ ਆਪਣਾ ਸੁਭਾਅ ਕਦੇ ਨਹੀਂ ਛੱਡਦਾ। ਹੁਣ ਕਿਸੇ ਦੀ ਆਦਤ ਹੈ ਚੰਗਾ ਕਰਨਾ, ਭਲਾ ਸੋਚਣਾ ਸੰਸਾਰ ਦਾ, ਉਹਨੂੰ ਸਾਰੀ ਦੁਨੀਆ ਭਾਵੇਂ ਮਾੜਾ ਕਹੀ ਜਾਵੇ, ਉਹਨੇ ਭਲਾ ਕਰੀ ਜਾਣਾ, ਉਹਨੇ ਭਲਾ ਸੋਚੀ ਜਾਣਾ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜਿਹੜਾ ਗੁਰੂ ਦਾ ਪਿਆਰਾ ਹੈ, ਗੁਰੂ ਦਾ ਨਾਮ ਜਪਣ ਵਾਲਾ, ਸਿਮਰਨ ਕਰਨ ਵਾਲਾ, ਕਹਿੰਦੇ ਭਾਵੇਂ ਸਾਰਾ ਸੰਸਾਰ ਉਹਨਾਂ ਦੀ ਨਿੰਦਿਆ ਕਰੇ, ਮਾੜਾ ਕਹੇ ਉਹਨਾਂ ਨੂੰ, ਪਰ ਉਹ ਆਪਣਾ ਸੁਭਾਅ ਕਦੇ ਨਹੀਂ ਤਿਆਗਦੇ। ਨਾਮ ਜਪਣ ਵਾਲਾ, ਸਿਮਰਨ ਕਰਨ ਵਾਲਾ।
ਭਗਤ ਸਾਧਨਾ ਜੀ ਨੇ ਆਪਣਾ ਸੁਭਾਅ ਨਹੀਂ ਛੱਡਿਆ, ਭਾਵੇਂ ਇਲਜ਼ਾਮ ਵੀ ਲੱਗੇ, ਭਾਵੇਂ ਰਾਜੇ ਨੇ ਬੰਦੀ ਵੀ ਬਣਾ ਲਿਆ, ਬਾਅਦ ਵਿੱਚ ਪਰਮੇਸ਼ਰ ਨੇ ਸਹਾਇਤਾ ਕੀਤੀ, ਪਰ ਉਹਨਾਂ ਨੇ ਸੁਭਾਅ ਨਹੀਂ ਛੱਡਿਆ ਆਪਣਾ, ਪਰਮੇਸ਼ਰ ਦੇ ਚਰਨਾਂ ਦਾ ਓਟ ਆਸਰਾ ਲਿਆ। ਭਗਤ ਰਵਿਦਾਸ ਜੀ ਭਾਵੇਂ ਬੜੇ ਉਸ ਸਮੇਂ ਦੇ ਬ੍ਰਾਹਮਣ ਲੋਕਾਂ ਨੇ ਬੁਰਾ ਭਲਾ ਬੋਲਿਆ, ਇਹ ਨੀਵੀਂ ਜਾਤੀ ਦੇ ਹੈ ਜੀ, ਇਸ ਤਰ੍ਹਾਂ ਦੇ ਹੈ ਜੀ। ਸਤਿਗੁਰੂ ਜੀ ਕਹਿੰਦੇ ਉਹਨਾਂ ਨੇ ਆਪਣਾ ਸੁਭਾਅ ਨਹੀਂ ਛੱਡਿਆ ਤੇ ਅੱਜ ਗੁਰਬਾਣੀ ਦੇ ਵਿੱਚ ਬੈਠੇ ਆ, ਪਰਮਾਤਮਾ ਦਾ ਰੂਪ ਹੋ ਗਏ। ਉਹਨਾਂ ਨੇ ਪਰਮੇਸ਼ਰ ਨੂੰ ਮਨਾ ਲਿਆ ਤੇ ਪਰਮਾਤਮਾ ਨੇ ਫਿਰ ਆ ਕੇ ਕਿਰਪਾ ਕੀਤੀ, ਉਹਨਾਂ ਦੀ ਸਹਾਇਤਾ ਕੀਤੀ। ਸੋ ਅੱਜ ਦੇ ਹੁਕਮਨਾਮਾ ਸਾਹਿਬ ਅੰਦਰ ਸਤਿਗੁਰੂ ਜੀ ਸਾਨੂੰ ਇਸੇ ਤਰ੍ਹਾਂ ਦਾ ਹੀ ਫਰਮਾਨ ਬਖਸ਼ ਰਹੇ ਹਨ ਕਿ ਹਰੀ ਦਾ ਪਿਆਰਾ ਪਰਮੇਸ਼ਰ ਦੇ ਗੁਣ ਗਾਉਂਦਾ ਹਮੇਸ਼ਾ, ਸਭ ਦਾ ਭਲਾ ਚਾਹੁੰਦਾ ਹੈ, ਭਾਵੇਂ ਸੰਸਾਰ ਉਹਨੂੰ ਮਾੜਾ ਵੀ ਕਹੀ ਜਾਏ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਬੈਰਾੜੀ ਮਹੱਲਾ ਚੌਥਾ। ਰਾਗ ਬੈਰਾੜੀ ਹੈ, ਬਾਣੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਹੈ। ਸਤਿਗੁਰੂ ਜੀ ਆਪਣੇ ਪਾਵਨ ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਕਰ ਰਹੇ ਹਨ। ਹਰ ਜਨ RAM ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਰਹਾਉ। ਸਤਿਗੁਰੂ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਉਚਾਰਨ ਕਰਦੇ, ਕਹਿੰਦੇ ਹਰ ਜਨ, ਹਰ ਕਹਿੰਦੇ ਹਰੀ ਪਰਮੇਸ਼ਰ ਨੂੰ, ਜਨ ਉਹਦਾ ਪਿਆਰਾ, ਉਹਦਾ ਨਾਮ ਜਪਣ ਵਾਲਾ, ਉਹਦਾ ਸੇਵਕ। ਹਰ ਜਨ RAM ਨਾਮ ਗੁਣ ਗਾਵੈ। ਜਿਹਦਾ ਗੁਰੂ ਨਾਲ ਪਿਆਰ ਹੈ, ਗੁਰੂ ਦੇ ਗੁਣ ਗਾਉਂਦਾ ਹਮੇਸ਼ਾ। ਇਸ ਰਸਨਾ ਨਾਲ ਹਿਰਦੇ ਵਿੱਚ ਪਰਮਾਤਮਾ ਨੂੰ ਵਸਾ ਕੇ ਰੱਖਦਾ, ਉਹਨੂੰ ਚੇਤੇ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਉਹ ਮਾਲਕ ਦਾ ਬਣ ਜਾਂਦਾ। ਤੇ ਦੂਸਰੇ ਪਾਸੇ ਜੇ ਕੋਈ ਨਿੰਦ ਕਰੇ ਹਰ ਜਨ ਕੀ, ਦੇਖੋ ਸ੍ਰਿਸ਼ਟੀ ਜਿਹੜੀ ਦਵੰਦ ਪਦ ਵਿੱਚ ਹੈ, ਦਿਨ ਤਾਂ ਰਾਤ ਹੈ, ਮਿੱਠਾ ਤਾਂ ਕੌੜਾ ਹੈ, ਉੱਚਾ ਤਾਂ ਨੀਵਾਂ ਹੈ। ਇਸੇ ਤਰ੍ਹਾਂ ਸ੍ਰਿਸ਼ਟੀ ਦਵੰਦ ਪਦ ਵਿੱਚ ਨਾ, ਦਿਨ ਤਾਂ ਰਾਤ ਹੈ, ਹਨੇਰਾ ਤੇ ਚਾਨਣ ਵੀ ਹੈ। ਤੇ ਸਤਿਗੁਰੂ ਜੀ ਕਹਿੰਦੇ ਜੇ ਗੁਰੂ ਦੇ ਪਿਆਰੇ ਆ, ਪਰਮੇਸ਼ਰ ਦਾ ਨਾਮ ਜਪਣ ਵਾਲੇ ਆ, ਤੇ ਪਰਮੇਸ਼ਰ ਦੇ ਨਾਮ ਤੋਂ ਦੂਰ ਵੀ ਹੈ ਲੋਕ। ਜੇ ਗੁਰਮੁਖ ਹੈ ਤਾਂ ਮਨਮੁਖ ਵੀ ਨਾਲ ਹੈ, ਜੇ ਸੰਤ ਹੈ ਤਾਂ ਸਕਤ ਵੀ ਖੜਾ ਨਾਲ। ਸ੍ਰਿਸ਼ਟੀ ਦਵੰਦ ਪਦ ਵਿੱਚ ਹੈ, ਦੋ ਪੱਖ ਹੈ। ਜੇ ਸੰਤ ਹੈ, ਗੁਰੂ ਦਾ ਪਿਆਰਾ ਹੈ, ਨਾਮ ਜਪਣ ਵਾਲਾ ਗੁਰਮੁਖ ਹੈ, ਨਾਲ ਮਨਮੁਖ ਵੀ ਹੈ। ਗੁਰਮੁਖ ਹੈ ਜਿਹੜਾ ਗੁਰੂ ਵੱਲ ਮੁਖ ਰੱਖਣ ਵਾਲਾ, ਗੁਰੂ ਦੇ ਆਖੇ ਲੱਗ ਕੇ ਤੁਰਨ ਵਾਲਾ, ਹਰ ਕਾਰਜ ਵਿੱਚ ਗੁਰੂ ਨੂੰ ਮੂਹਰੇ ਰੱਖਣ ਵਾਲਾ। ਮਨਮੁਖ ਹੈ ਜਿਹੜਾ ਹਰ ਕੰਮ ਵਿੱਚ ਆਪਣੀ ਮੱਤ ਮੂਹਰੇ ਰੱਖਣ ਵਾਲਾ, ਮੈਂ ਸਿਆਣਾ ਜੀ। ਤੇ ਸਤਿਗੁਰੂ ਜੀ ਕਹਿੰਦੇ ਸ੍ਰਿਸ਼ਟੀ ਦਵੰਦ ਪਦ ਵਿੱਚ ਹੈ, ਤੇ ਜੇ ਨਾਮ ਜਪਣ ਵਾਲੇ ਆ ਤੇ ਨਾਮ ਤੋਂ ਦੂਰ ਵੀ ਬਹੁਤ ਹੈ। ਵੈਸੇ ਜ਼ਿਆਦੇ ਪੱਖ ਸੰਸਾਰ ਤੇ ਨਾਮ ਤੋਂ ਦੂਰ ਵਾਲਿਆਂ ਦਾ, ਕਿਉਂਕਿ ਨਾਮ ਜਪਣ ਵਾਲਾ ਤਾਂ ਕੋਈ ਵਿਰਲਾ ਹੀ ਹੈ। ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ।
ਸਤਿਗੁਰੂ ਜੀ ਕਹਿੰਦੇ ਜੇ ਗੁਰਮੁਖ ਹੈ ਤੇ ਨਾਲ ਮਨਮੁਖ ਹੈ, ਤੇ ਜੇ ਗੁਰੂ ਦਾ ਪਿਆਰਾ ਹੈ ਤੇ ਉਹਨਾਂ ਦੀ ਨਿੰਦਿਆ ਕਰਨ ਵਾਲਾ ਵੀ ਸੰਸਾਰ, ਉਹਨਾਂ ਨੂੰ ਮਾੜਾ ਬੋਲਣ ਵਾਲਾ, ਉਹਨਾਂ ਦੀ ਨਿੰਦਿਆ ਕਰਨ ਵਾਲਾ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਸਤਿਗੁਰੂ ਜੀ ਅਗਲੇ ਬਚਨ 'ਚ ਕਹਿੰਦੇ ਜੇ ਕੋਈ ਨਿੰਦਿਆ ਵੀ ਉਹਨਾਂ ਦੀ ਕਰਦਾ ਰਵੇ ਨਾ, ਗੁਰੂ ਦੇ ਪਿਆਰੇ ਦੀ, ਗੁਰੂ ਦੇ ਨਾਮ ਜਪਣ ਵਾਲੇ ਦੀ ਨਿੰਦਿਆ ਵੀ ਭਾਵੇਂ ਹੁੰਦੀ ਹੋਵੇ, ਭਾਵੇਂ ਭਗਤ ਕਬੀਰ ਜੀ ਕਹਿੰਦੇ ਨਿੰਦਿਆ ਜਿਹੜੀ ਬਹੁਤ ਚੰਗੀ ਹੈ, ਨਿੰਦਿਆ ਹੋਣੀ ਚਾਹੀਦੀ ਹੈ। ਜਦੋਂ ਨਿੰਦਿਆ ਹੁੰਦੀ ਤੇ ਮੈਲ ਧੁਪਦੀ ਹੈ। ਤੁਹਾਡੀ ਕੋਈ ਨਿੰਦਿਆ ਕਰਦਾ ਹੋਵੇ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਨਿੰਦਿਆ ਕਰਨ ਵਾਲਾ ਕਿਸੇ ਦੀ ਮੈਲ ਲਾਹ ਲਾਹ ਕੇ ਆਪਣੇ ਸਿਰ ਵਿੱਚ ਪਾ ਰਿਹਾ ਹੁੰਦਾ ਹੈ, ਕਿਸੇ ਦੇ ਪਾਪ ਧੋ ਧੋ ਕੇ ਆਪਣੇ ਸਿਰ ਚੜ੍ਹਾ ਰਿਹਾ ਹੁੰਦਾ ਹੈ। ਨਿੰਦਿਆ ਕਹਿੰਦੇ ਹਮੇਸ਼ਾ ਹੀ ਕਿਸੇ ਦੇ ਭਾਰ, ਜਿਵੇਂ ਆਪਾਂ ਕਿਸੇ ਦੀ ਹੁਣ ਨਿੰਦਿਆ ਕਰ ਲਈ, ਜਿਹਦੀ ਨਿੰਦਿਆ ਕਰ ਰਹੇ ਹਾਂ ਉਹਦਾ ਭਾਰ ਲਾਹ ਲਾਹ ਕੇ ਆਪਣੇ ਸਿਰ ਤੇ ਚੜ੍ਹਾ ਰਹੇ ਹਾਂ, ਉਹਦੀ ਤਾਂ ਸਫਾਈ ਹੋ ਰਹੀ ਹੈ। ਜਿਵੇਂ ਕੱਪੜਾ ਧੋਈਏ ਸਾਬਣ ਲਾ ਕੇ ਤੇ ਉਹਦੀ ਸਫਾਈ ਹੋ ਜਾਂਦੀ ਹੈ, ਇਸੇ ਤਰ੍ਹਾਂ ਜਿਹਦੀ ਨਿੰਦਿਆ ਹੁੰਦੀ ਹੈ ਨਾ, ਤੇ ਗੁਰਮੁਖ ਪਿਆਰਿਓ ਉਹਦੇ ਪਾਪਾਂ ਦੀ ਸਫਾਈ ਹੋਣ ਲੱਗ ਜਾਂਦੀ ਹੈ। ਅਜੈ ਰਾਜਾ ਹੋਇਆ, ਉਹਨੇ ਨਿੰਦਿਆ ਕਰਵਾਈ ਸੀ, ਆਪਾਂ ਪਹਿਲਾਂ ਵੀ ਸਰਵਣ ਕੀਤਾ ਇਤਿਹਾਸ। ਅਜੈ ਰਾਜਾ ਇੱਕ ਗਲਤੀ ਕਰ ਲਈ ਸੀ ਇਹਨੇ, ਕਿਸੇ ਫਕੀਰ ਨੂੰ ਉਹ ਦਰ ਤੇ ਭਿੱਖਿਆ ਮੰਗਣ ਆਇਆ ਤੇ ਉਹਨੂੰ ਘੋੜੇ ਦੀ ਲਿੱਦ ਪਾਤੀ ਸੀ। ਸਰਵਣ ਕੀਤਾ ਆਪਾਂ ਪਹਿਲਾਂ ਵੀ। ਤੇ ਕਹਿੰਦੇ ਫਿਰ ਉਹ ਫਕੀਰ ਮਹਾਂਪੁਰਖ ਜਿਹੜੇ ਸੀ ਰੱਬ ਨਾਲ ਜੁੜੇ ਹੋਏ ਸੀ, ਉਹ ਤਥਾਸਤੂ ਕਹਿ ਕੇ ਚਲੇ ਗਏ, ਘੋੜੇ ਦੀ ਲਿੱਦ ਲੈ ਕੇ ਚਲੇ ਗਏ, ਉਹ ਆਪਣੇ ਕੁਟੀਆ ਦੇ ਬਾਹਰਲੇ ਪਾਸੇ ਰੱਖ ਲਈ। ਜਦੋਂ ਬਾਹਰਲੇ ਪਾਸੇ ਰੱਖ ਲਈ, ਉਹ ਜਿਹੜਾ ਹੁਣ ਦਾਨ ਦਿੱਤਾ ਉਹ ਵਧਣਾ ਤਾਂ ਹੈ ਹੀ। ਜੇ ਕਿਸੇ ਨੂੰ ਮਾੜਾ ਬੋਲਿਆ ਉਹ ਵੀ ਵਧਣਾ, ਜੇ ਕਿਸੇ ਨੂੰ ਚੰਗਾ ਬੋਲਿਆ ਉਹ ਵੀ ਵਧਣਾ, ਜੇ ਕਿਸੇ ਨੂੰ ਪੈਸਾ ਆਦਿਕ ਦਾਨ ਕੀਤਾ ਉਹ ਵੀ ਵਧਣਾ ਹੈ। ਦਾਨ ਕੀਤੀ ਹਰ ਚੀਜ਼ ਵੱਧਦੀ ਹੈ। ਕਿਸੇ ਨੂੰ ਦਾਨ ਕਰੋਗੇ, ਅਨਾਜ ਦਾਨ ਕਰੋਗੇ ਉਹ ਵੀ ਵਧਣਾ ਹੈ, ਪੈਸਾ ਦਾਨ ਕਰੋਗੇ ਉਹ ਵੀ ਵਧਣਾ ਹੈ। ਦੂਸਰੇ ਪਾਸੇ ਜੇ ਕਿਸੇ ਨੂੰ ਮਾੜੇ ਬੋਲ ਕਬੋਲ ਬੋਲੇ, ਉਸ ਹਿਸਾਬ ਨਾਲ ਉਹਦਾ ਵੀ ਫਲ ਮਿਲਣਾ। ਅਜੈ ਰਾਜੇ ਨੇ ਫਕੀਰਾਂ ਨੂੰ ਭਿਕਸ਼ਾ ਦੇ ਵਿੱਚ ਘੋੜੇ ਦੀ ਲਿੱਦ ਪਾਤੀ, ਉਹ ਵਧਣ ਲੱਗ ਪਈ। ਉਹਨਾਂ ਨੇ ਆਪਣੀ ਕੁਟੀਆ ਦੇ ਮੂਹਰੇ ਰੱਖ ਲਈ, ਉਹ ਇੰਨੀ ਵੱਧ ਗਈ ਕਿ ਢੇਰ ਲੱਗ ਗਿਆ। ਜਦੋਂ ਕਿਤੇ ਉੱਥੋਂ ਦੀ ਕੋਈ ਲੰਘਦਾ ਤੇ ਦੇਖਦਾ ਵੀ ਇਹਨਾਂ ਦੇ ਕੋਲੇ ਤਾਂ ਘੋੜੇ ਵੀ ਕੋਈ ਨਹੀਂ ਤੇ ਇਹਨਾਂ ਦੇ ਘੋੜਿਆਂ ਦੀ ਲਿੱਦ ਕਿਵੇਂ ਇੰਨੀ ਪਈ ਹੈ। ਕਿਤੇ ਰਾਜਾ ਲੰਘਿਆ ਤੇ ਉਹਨੇ ਦੇਖਿਆ ਵੀ ਫਕੀਰਾਂ ਦੇ ਕੋਲ ਘੋੜੇ ਵੀ ਨਹੀਂ ਹੈ ਤੇ ਇੱਥੇ ਲਿੱਦ ਵੀ ਬਹੁਤ ਪਈ ਹੈ। ਪਤਾ ਕਰਵਾਇਆ, ਸੰਤ ਮਹਾਂਪੁਰਖ ਕਹਿਣ ਲੱਗੇ ਇੱਥੇ ਅਜੈ ਰਾਜਾ ਹੈ, ਕਹਿੰਦੇ ਉਹਨੇ ਫਕੀਰਾਂ ਨੂੰ ਦਾਨ ਵਿੱਚ ਘੋੜੇ ਦੀ ਲਿੱਦ ਦਿੱਤੀ ਹੈ ਤੇ ਉਹ ਉਹਦਾ ਦਿੱਤਾ ਹੋਇਆ ਦਾਨ ਵੱਧ ਰਿਹਾ ਹੈ।
ਇਹ ਹੁਣ ਉਸ ਰਾਜੇ ਨੂੰ ਹੀ ਖਾਣਾ ਪੈਣਾ ਹੈ ਦਾਨ ਦਿੱਤਾ ਹੋਇਆ। ਜਦੋਂ ਇਹ ਬਚਨ ਸੁਣਿਆ ਤੇ ਅਜੈ ਰਾਜੇ ਨੂੰ ਹੱਥਾਂ ਪੈਰਾਂ ਦੀ ਪੈ ਗਈ, ਜਾ ਕੇ ਚਰਨਾਂ ਤੇ ਡਿੱਗ ਪਿਆ ਮਹਾਂਪੁਰਖਾਂ ਦੇ ਵੀ ਬਖਸ਼ ਲਓ, ਗਲਤੀ ਹੋ ਗਈ। ਉਹ ਕਹਿਣ ਲੱਗੇ ਵੀ ਜੇ ਤੂੰ ਹੁਣ ਇਹ ਪਾਪ ਜਿਹੜਾ ਕੀਤਾ ਇਹਦਾ ਭਾਰ ਲਾਹੁਣਾ ਤੇ ਆਪਣੀ ਨਿੰਦਿਆ ਕਰਵਾ, ਜਿੰਨੀ ਤੇਰੀ ਨਿੰਦਿਆ ਹੋਵੇਗੀ ਓਨਾ ਹੀ ਤੇਰਾ ਜਿਹੜਾ ਸਿਰ ਤੋਂ ਭਾਰ ਲੱਥੇਗਾ। ਕਹਿੰਦੇ ਫਿਰ ਇਸ ਰਾਜੇ ਨੇ ਕੀ ਕੀਤਾ, ਇੱਕ ਬੋਤਲ ਦੇ ਵਿੱਚ ਰੰਗ ਵਾਲਾ ਪਾਣੀ ਪਾਇਆ ਵੀ ਐਉਂ ਲੱਗੇ ਵੀ ਸ਼ਰਾਬ ਹੈ। ਇੱਕ ਨਾਲ ਵੇਸ਼ਵਾ ਲਈ, ਉਹਦੇ ਮੋਢੇ ਤੇ ਹੱਥ ਰੱਖਿਆ, ਉਹ ਬੋਤਲ ਹੱਥ ਵਿੱਚ ਫੜੀ ਤੇ ਮੋਢੇ ਤੇ ਵੇਸ਼ਵਾ ਦੇ ਹੱਥ ਰੱਖ ਕੇ ਬਾਜ਼ਾਰ ਵਿੱਚ ਦੀ ਲੰਘਿਆ। ਜਦੋਂ ਬਾਜ਼ਾਰ ਵਿੱਚ ਦੀ ਲੰਘਿਆ ਤੇ ਕਹਿੰਦੇ ਲੋਕ ਫਿਰ ਗੱਲਾਂ ਕਰਨ ਲੱਗ ਪਏ ਵੀ ਇੰਨਾ ਭੈੜਾ ਰਾਜਾ ਹੈ। ਨਿੰਦਿਆ ਹੋਣ ਲੱਗ ਪਈ ਨਾ, ਮੂੰਹ ਜੋੜ ਜੋੜ ਕੇ ਲੋਕ ਨਿੰਦਿਆ ਕਰਨ ਲੱਗ ਪਏ ਵੀ ਦੇਖੋ ਸ਼ਰਾਬ ਪੀਂਦਾ ਹੈ, ਪਰ ਇਸਤਰੀ ਗਮਨ ਕਰਦਾ ਹੈ, ਵੇਸ਼ਵਾ ਦੇ ਨਾਲ ਫਿਰਦਾ ਹੈ। ਲੋਕਾਂ ਨੇ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ, ਜਿੱਥੋਂ ਦੀ ਵੀ ਲੰਘਦਾ ਨਿੰਦਿਆ ਹੋ ਰਹੀ ਹੈ। ਜਦੋਂ ਨਿੰਦਿਆ ਹੋ ਰਹੀ ਹੈ ਤੇ ਉਧਰ ਗੁਰਮੁਖ ਪਿਆਰਿਓ ਜਿਹੜਾ ਪਾਪ ਕੀਤਾ ਉਹ ਘਟਣ ਲੱਗ ਪਿਆ, ਕਿਉਂਕਿ ਨਿੰਦਿਆ ਕਰਨ ਵਾਲੇ ਉਹ ਪਾਪ ਵੰਡਣ ਲੱਗ ਪਏ ਨਾ, ਆਪਣੇ ਸਿਰ ਤੇ ਚੜਾਉਣ ਲੱਗ ਪਏ, ਭਾਰ ਉਹਦਾ ਲਹਿਣ ਲੱਗ ਪਿਆ। ਅਖੀਰ ਨੂੰ ਕਹਿੰਦੇ ਥੋੜਾ ਜੀ ਜਿਹੜੇ ਉਹ ਪਾਪ ਕੀਤਾ ਸੀ ਥੋੜੀ ਜਿਹੀ ਲਿੱਦ ਰਹਿ ਗਈ, ਸਾਰੀ ਘਟ ਗਈ ਨਿੰਦਿਆ ਦੇ ਕਰਕੇ। ਤੇ ਅਖੀਰ ਨੂੰ ਫਿਰ ਮਹਾਂਪੁਰਖ ਕਹਿਣ ਲੱਗੇ, ਰਾਜਨ ਇਉਂ ਕਰ, ਹੁਣ ਇਹਨੂੰ ਸਾੜ ਕੇ ਇਹਦੀ ਸਵਾਹ ਬਣਾ ਲੈ, ਇਹਨੂੰ ਰੋਟੀ ਤੋਂ ਬਾਅਦ ਚੁੰਡੀ ਕੁ ਮੂੰਹ 'ਚ ਪਾ ਲਿਆ ਕਰੇ, ਕਰਮ ਤਾਂ ਤੈਨੂੰ ਭੋਗਣਾ ਹੀ ਪੈਣਾ, ਜਿਹੜਾ ਬੀਜਿਆ ਉਹ ਵੱਢਣਾ ਹੀ ਪੈਣਾ। ਇਸ ਤਰ੍ਹਾਂ ਕਰਕੇ ਨਿੰਦਿਆ ਕੀਤੇ ਤੋਂ ਪਾਪ ਘਟ ਗਿਆ, ਜਿਹੜਾ ਰਹਿ ਗਿਆ ਫਿਰ ਉਹਨੇ ਸਾੜ ਕੇ ਸਵਾਹ ਬਣਾ ਲਈ, ਉਹ ਫਿਰ ਰੋਟੀ ਤੋਂ ਬਾਅਦ ਥੋੜੀ ਜਿਹੀ ਖਾ ਲਿਆ ਕਰੇ। ਇਸੇ ਤਰ੍ਹਾਂ ਕਹਿੰਦੇ ਇੱਕ ਰਾਜੇ ਨੇ ਕਹਿੰਦੇ ਵੀ 100 ਬ੍ਰਾਹਮਣਾਂ ਨੂੰ ਨਿਯੋਤਾ ਦਿੱਤਾ। ਜਦੋਂ 100 ਬ੍ਰਾਹਮਣ ਆਏ ਘਰ ਵਿੱਚ ਪ੍ਰਸ਼ਾਦਾ ਛਕਣ ਵਾਸਤੇ, ਪ੍ਰਸ਼ਾਦੇ ਤਿਆਰ ਹੋਏ ਆ, ਖੀਰਾਂ, ਕੜਾਹ ਪ੍ਰਸ਼ਾਦ, ਪ੍ਰਸ਼ਾਦੇ ਤਿਆਰ ਹੋ ਰਹੇ ਆ। ਹੁਣ ਰਾਜੇ ਦੀ ਇੱਛਾ ਸੀ ਵੀ ਮੈਂ 100 ਬ੍ਰਾਹਮਣਾਂ ਨੂੰ ਪ੍ਰਸ਼ਾਦਾ ਛਕਾਵਾਂ, ਇੱਛਾ ਬੜੀ ਚੰਗੀ ਹੈ। ਬ੍ਰਾਹਮਣ ਵੀ ਆ ਗਏ, ਘਰ ਵਿੱਚ ਪ੍ਰਸ਼ਾਦਾ ਤਿਆਰ ਹੋ ਰਿਹਾ, ਜਿਸ ਕੜਾਹੀ ਵਿੱਚ ਖੀਰ ਤਿਆਰ ਹੋ ਰਹੀ ਹੈ ਉਹਦੇ ਉੱਪਰ ਦੀ ਇੱਕ ਬਾਜ ਲੰਘਿਆ ਤੇ ਉਹਦੇ ਮੂੰਹ ਵਿੱਚ ਸੱਪ ਹੈ ਜ਼ਹਿਰੀਲਾ, ਸੱਪ ਬੜਾ ਜ਼ਹਿਰੀਲਾ ਹੈ। ਕਹਿੰਦੇ ਜਦੋਂ ਲੰਘਿਆ ਉੱਪਰ ਦੀ ਤੇ ਉਹਦੇ ਮੂੰਹ ਚੋਂ ਸੱਪ ਛੁੱਟ ਗਿਆ ਤੇ ਉਹ ਕੜਾਹੀ ਵਿੱਚ ਡਿੱਗ ਪਿਆ। ਜਦੋਂ ਖੀਰ ਵਾਲੇ ਕੜਾਹੀ ਵਿੱਚ ਸੱਪ ਡਿੱਗਿਆ ਤੇ ਉਹ ਸਾਰੀ ਖੀਰ ਜ਼ਹਿਰ ਨਾਲ ਭਰ ਗਈ ਤੇ ਕਿਸੇ ਨੂੰ ਪਤਾ ਨਾ ਲੱਗਿਆ। ਉਹ 100 ਬ੍ਰਾਹਮਣਾਂ ਨੂੰ ਖਵਾ ਦਿੱਤੀ। ਜਦੋਂ ਉਹਨਾਂ ਨੇ ਭੋਜਨ ਛਕਿਆ ਤੇ ਉਹ ਭੋਜਨ ਜ਼ਹਿਰ ਵਾਲਾ ਛਕ ਕੇ 100 ਬ੍ਰਾਹਮਣ ਮਰ ਗਏ। ਹੁਣ ਇਹਦੇ ਵਿੱਚ ਗਲਤੀ ਤਾਂ ਕਿਸੇ ਦੀ ਨਹੀਂ, ਬਾਜ ਦਾ ਉਹ ਆਹਾਰ ਹੈ, ਖਾਣਾ ਹੈ, ਉਹਨੂੰ ਪਾਪ ਲੱਗ ਨਹੀਂ ਸਕਦਾ।
ਰਾਜੇ ਦੀ ਇਹਦੇ ਵਿੱਚ ਕੋਈ ਗਲਤੀ ਨਹੀਂ, ਬਣਾਉਣ ਵਾਲੇ ਕੋਲੇ ਨਹੀਂ, ਉਹਨਾਂ ਦੀ ਵੀ ਕੋਈ ਗਲਤੀ ਨਹੀਂ। ਬ੍ਰਾਹਮਣ ਦੇ ਜਿਹੜੇ ਨਾਮ ਜਪਣ ਵਾਲੇ ਸੀ ਪੰਡਤ ਲੋਕ, ਉਹਨਾਂ ਦਾ ਐਡਾ ਭਾਰੀ ਪਾਪ ਜਿਹੜਾ ਸੀ, ਉਹ ਹੁਣ ਜਦੋਂ ਦਰਗਾਹ ਵਿੱਚ ਕਹਿੰਦੇ ਲਿਖਿਆ, ਕਹਿੰਦੇ ਵੀ ਜਦੋਂ ਉੱਥੇ ਵੇਖਿਆ ਗਿਆ ਵੀ ਇਹ ਕਿਹਦਾ ਹੁਣ ਗਲਤੀ ਕਿਹਦੀ ਹੈ, ਪਾਪ ਕਿਹਦੇ ਸਿਰ ਚੜ੍ਹਾਈਏ। ਜਦੋਂ ਉੱਥੇ ਸਾਰਾ ਧਰਮਰਾਜ ਦੀ ਕਚਹਿਰੀ ਵਿੱਚ ਵਿਚਾਰ ਹੋਈ ਵੀ ਹੁਣ ਨਾ ਤਾਂ ਰਾਜੇ ਦੀ ਗਲਤੀ ਹੈ, ਨਾ ਬਾਜ ਦੀ ਗਲਤੀ ਹੈ, ਸੱਪ ਤਾਂ ਮਰਿਆ ਹੋਇਆ ਹੈ ਤੇ ਬਣਾਉਣ ਵਾਲਿਆਂ ਦੀ ਵੀ ਗਲਤੀ ਨਹੀਂ, ਫਿਰ ਇਹ ਪਾਪ ਕਿਹਨੂੰ ਦਈਏ? ਧਰਮਰਾਜ ਕਹਿਣ ਲੱਗਿਆ ਵੀ ਇਹਨੂੰ ਇੱਕ ਵਾਰੀ ਐਵੇਂ ਹੀ ਰੱਖੋ, ਸਮਾਂ ਆਵੇਗਾ ਇਹਦੇ ਵੀ ਜਿਹੜਾ ਆਪਾਂ ਵਿਚਾਰ ਕਰਕੇ ਪਾਪ ਵੀ ਦੇ ਦਿਆਂਗੇ। ਤੇ ਕਹਿੰਦੇ ਸਮਾਂ ਲੰਘਿਆ। ਦੁਨੀਆ ਦਾ ਸੁਭਾਅ ਹੁੰਦਾ ਗੁਰਮੁਖ ਪਿਆਰਿਓ, ਸਹਿਜੇ ਸਹਿਜੇ ਨਿੰਦਿਆ ਹੋਣ ਲੱਗ ਪਈ ਉਸ ਰਾਜੇ ਦੀ। ਕਹਿੰਦੇ ਜੀ ਰਾਜਨ ਨੇ 100 ਬ੍ਰਾਹਮਣ ਸੱਦ ਕੇ ਮਰਾਤੇ। ਗੱਲਾਂ ਹੋਣ ਲੱਗ ਪਈਆਂ ਨਾ, ਐਵੇਂ ਥੋੜ੍ਹੀ ਗੱਲ, ਜਿਹੜੇ ਲੋਕਾਂ ਦੀਆਂ ਕਹਾਵਤਾਂ ਬਣੀਆਂ ਫੰਘਾਂ ਤੋਂ ਡਾਰਾਂ ਬਣ ਜਾਂਦੀਆਂ। ਕਹਿੰਦੇ ਫਿਰ ਇਹਦੀ ਨਿੰਦਿਆ ਹੋਣ ਲੱਗ ਪਈ ਇਸ ਰਾਜੇ ਦੀ ਵੀ ਬ੍ਰਾਹਮਣਾਂ ਦਾ ਕੀ ਕਸੂਰ ਸੀ ਜੀ, 100 ਬ੍ਰਾਹਮਣ ਸੱਦ ਕੇ ਇਹਨੇ ਮਰਵਾ ਦਿੱਤੇ। ਹੁਣ ਪਤਾ ਸਾਰਿਆਂ ਨੂੰ ਵੀ ਰਾਜੇ ਦੀ ਕੋਈ ਗਲਤੀ ਨਹੀਂ, ਫਿਰ ਵੀ ਨਿੰਦਿਆ ਹੋ ਰਹੀ ਹੈ। ਤੇ ਕਹਿੰਦੇ ਧਰਮਰਾਜ ਦੀ ਕਚਹਿਰੀ ਵਿੱਚ ਸਭਾ ਲੱਗੀ ਤੇ ਉਹ ਧਰਮਰਾਜ ਕਹਿਣ ਲੱਗਿਆ, ਇਉਂ ਕਰੋ, ਇਹਦੇ ਵਿੱਚ ਗਲਤੀ ਕਿਸੇ ਦੀ ਨਹੀਂ, ਆ ਜਿਹੜੇ ਨਿੰਦਿਆ ਕਰਦੇ ਆ ਨਾ, ਇਹ ਸਾਰਾ ਭਾਰ ਜਿਹੜਾ ਪਾਪਾਂ ਦਾ ਇਹਨਾਂ ਦੇ ਸਿਰ ਚੜ੍ਹਾ ਦਿਓ। ਆ ਜਿਹੜੇ ਨਿੰਦਿਆ ਕਰ ਰਹੇ ਆ ਨਾ, ਆ ਜਿਹੜੇ 100 ਬ੍ਰਾਹਮਣ ਮਰੇ ਆ, ਇਹਨਾਂ ਦੇ ਪਾਪਾਂ ਦਾ ਭਾਰ ਆ ਨਿੰਦਿਆ ਕਰਨ ਵਾਲਿਆਂ ਨੂੰ ਵੰਡ ਦਿਓ। ਇੰਨੀ ਮਾੜੀ ਹੈ ਨਿੰਦਿਆ ਕਰਨੀ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਉਹ ਮੂੰਹ ਕਾਲੇ ਤਿੰਨਾਂ ਨਿੰਦਕਾਂ ਨਰਕੇ ਘੋਰ ਪਚੰਨ। ਨਿੰਦਿਆ ਕਰ ਲਈਏ, ਕੀਤਾ ਹੋਇਆ ਸਿਮਰਨ ਖਤਮ ਹੋ ਜਾਂਦਾ ਹੈ। ਨਿੰਦਿਆ ਕਰ ਲਈਏ, ਕੀਤੀ ਹੋਈ ਸੇਵਾ ਖਤਮ ਹੋ ਜਾਂਦੀ ਹੈ। ਨਿੰਦਿਆ ਇੰਨੀ ਭਿਆਨਕ, ਇੰਨੀ ਮਾੜੀ ਹੈ। ਤੇ ਸਤਿਗੁਰੂ ਜੀ ਗੁਰੂ ਚੌਥੇ ਪਾਤਸ਼ਾਹ ਜੀ ਅੱਜ ਪਾਵਨ ਮੁਖ ਅਰਵਿੰਦ ਵਿੱਚ ਕਹਿੰਦੇ ਹਨ, ਕਹਿੰਦੇ ਜੇ ਕੋਈ ਨਿੰਦ ਕਰੇ ਹਰ ਜਨ ਕੀ, ਭਾਵੇਂ ਹਰੀ ਦੇ ਪਿਆਰੇ ਦੀ ਨਿੰਦਿਆ ਵੀ ਹੁੰਦੀ ਰਵੇ, ਜਿਨ੍ਹਾਂ ਦਾ ਸੁਭਾਅ ਹੀ ਇਹ ਬਣਿਆ ਨਾਮ ਜਪਣ ਵਾਲਾ, ਭਲਾ ਕਰਨ ਵਾਲਾ, ਆਪਣਾ ਗੁਣ ਨਾ ਗਵਾਵੇ, ਉਹ ਆਪਣਾ ਸੁਭਾਅ ਕਦੇ ਤਿਆਗਦੇ ਨਹੀਂ। ਕਿਉਂਕਿ ਪਰਮਾਤਮਾ ਦਾ ਸੁਭਾਅ ਹੈ ਬਖਸ਼ਣਾ, ਪਰਮਾਤਮਾ ਦਾ ਸੁਭਾਅ ਹੈ ਦੇਣਾ। ਇਸੇ ਤਰ੍ਹਾਂ ਉਹਦੇ ਪਿਆਰੇ ਦਾ ਸੁਭਾਅ ਹੁੰਦਾ ਨਾਮ ਜਪਣਾ। ਤੇ ਸਤਿਗੁਰੂ ਜੀ ਕਹਿੰਦੇ ਆਪਣਾ ਉਹ ਸੁਭਾਅ ਛੱਡਦੇ ਨਹੀਂ। ਅੱਗੇ ਉਚਾਰਨ ਕਰਦੇ ਹਨ, ਜੇ ਕੋਈ ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ।
ਅੱਗੇ ਸਤਿਗੁਰੂ ਚੌਥੇ ਪਾਤਸ਼ਾਹ ਜੀ ਰਹਾਉ ਉਚਾਰਨ ਕਰਕੇ ਉਪਦੇਸ਼ ਬਖਸ਼ਦੇ ਹਨ, ਜੋ ਕਿਛ ਕਰੇ ਸੋ ਆਪੇ ਸੁਆਮੀ। ਕਿਉਂਕਿ ਗੁਰੂ ਦਾ ਪਿਆਰਾ ਜਾਣਦਾ ਵੀ ਜੋ ਵੀ ਹੋ ਰਿਹਾ ਪਰਮੇਸ਼ਰ ਦੇ ਹੁਕਮ ਅੰਦਰ ਹੀ ਹੋ ਰਿਹਾ ਹੈ, ਉਹਦੀ ਰਜ਼ਾ ਵਿੱਚ। ਜੋ ਕਿਛ ਕਰੇ ਸੋ ਆਪੇ ਸੁਆਮੀ, ਜੋ ਕਰ ਰਿਹਾ ਸੁਆਮੀ ਪਰਮੇਸ਼ਰ ਆਪ ਹੀ ਕਰ ਰਿਹਾ। ਹਰਿ ਆਪੇ ਕਾਰ ਕਮਾਵੈ, ਸਭ ਨੂੰ ਜਿੱਥੇ ਵੀ ਕਿਤੇ ਲਾਇਆ ਹੋਇਆ ਪਰਮੇਸ਼ਰ ਨੇ ਆਪ ਹੀ ਲਾਇਆ ਹੋਇਆ, ਆਪ ਹੀ ਰੱਖਿਆ ਹੋਇਆ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਸਭ ਨੂੰ ਮਾਲਕ ਨੇ ਮੱਤ ਆਪ ਹੀ ਦਿੱਤੀ ਹੋਈ ਹੈ। ਕਿਸੇ ਨੂੰ ਭੈੜੀ ਮੱਤ ਦੇ ਦਿੱਤੀ, ਕਿਸੇ ਨੂੰ ਚੰਗੀ ਦੇ ਦਿੱਤੀ, ਕਿਸੇ ਨੂੰ ਬਹੁਤ ਸੋਹਣੇ ਬੋਲ ਬਖਸ਼ ਦਿੱਤੇ, ਬਹੁਤ ਮਿੱਠਾ ਬੋਲਦਾ ਤੇ ਕੋਈ ਬਹੁਤ ਕੌੜਾ ਬੋਲਦਾ, ਮਾੜਾ ਬੋਲਦਾ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ, ਆਪ ਹੀ ਉਹ ਬੁਲਾਉਂਦਾ ਹੈ। ਅਗਲਾ ਬਚਨ ਕਹਿੰਦੇ ਹਨ, ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਆਪ ਹੀ ਮਾਲਕ ਨੇ ਸਾਡਾ ਇਹ ਸਰੀਰ ਰੂਪ ਪੁਤਲਾ ਭਾਂਡਾ ਤਿਆਰ ਕਰਕੇ ਨਾ ਪੰਜ ਤੱਤਾਂ ਤੋਂ, ਹਰਿ ਆਪੇ ਪੰਚ ਤੱਤ ਵਿਸਥਾਰਾ, ਇਹਨਾਂ ਨੂੰ ਇਕੱਠੇ ਕੀਤਾ। ਇਹ ਪੰਜ ਤੱਤ ਇੱਕ ਦੂਜੇ ਦੇ ਵਿਰੋਧੀ ਹਨ। ਅੱਗ, ਹਵਾ, ਆਕਾਸ਼, ਮਿੱਟੀ ਤੇ ਪਾਣੀ। ਕਹਿੰਦੇ ਇਹ ਪੰਜ ਤੱਤ ਆ ਨਾ ਜਿਹੜੇ, ਇਹ ਆਪਸ ਵਿੱਚ ਇੱਕ ਦੂਜੇ ਦੇ ਵਿਰੋਧੀ ਆ ਤੇ ਇਹ ਮਾਲਕ ਨੇ ਇੱਕ ਥਾਂ ਇਕੱਠੇ ਕਰ ਦਿੱਤੇ। ਇਹ ਇਕੱਠੇ ਕਰਕੇ ਬੰਦਾ ਬਣਾਤਾ ਤੇ ਵਿੱਚ ਛੇਵੀਂ ਵਸਤੂ ਆਪਣੀ ਜੋਤ ਪਾ ਦਿੱਤੀ। ਹਰਿ ਆਪੇ ਪੰਚ ਤੱਤ ਵਿਸਥਾਰਾ, ਪੰਜ ਤੱਤ ਇਕੱਠੇ ਕਰਕੇ ਬੰਦਾ ਬਣਾਤਾ, ਵਿੱਚ ਧਾਤੂ ਪੰਜ ਆਪ ਪਾਵੇ, ਪੰਜਾਂ ਦੇ ਵਿੱਚ ਆਪਣੀ ਪਾਵਰ ਆਪਣੀ ਜੋਤ ਟਿਕਾ ਦਿੱਤੀ ਆਪ ਹੀ ਮਾਲਕ ਨੇ। ਤੇ ਅੱਗੇ ਕਹਿੰਦੇ ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਜੋ ਵੀ ਹੈ ਮਾਲਕ ਦੇ ਹੁਕਮ ਅੰਦਰ ਹੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਮਾਲਕ ਆਪਣੇ ਚਰਨਾਂ ਨਾਲ ਜੋੜਦਾ ਉਹ ਮਿਲ ਜਾਂਦੇ ਆ, ਜਿਨ੍ਹਾਂ ਨੂੰ ਆਪਣੇ ਚਰਨਾਂ ਤੋਂ ਦੂਰ ਰੱਖਦਾ ਉਹ ਦੂਰ ਰਹਿੰਦੇ ਆ। ਜਨ ਨਾਨਕ ਸਤਿਗੁਰ ਮੇਲੇ ਆਪੇ, ਜਿਨ੍ਹਾਂ ਤੇ ਉਹ ਮਾਲਕ ਤਰਸ ਕਰਦਾ, ਦਇਆ ਕਰਦਾ, ਉਹਨਾਂ ਨੂੰ ਆਪਣੇ ਚਰਨਾਂ ਨਾਲ ਮੇਲ ਲੈਂਦਾ। ਹਰਿ ਆਪੇ ਝਗਰ ਚੁਕਾਵੇ, ਫਿਰ ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਸਾਰੇ ਝਗੜੇ ਖਤਮ ਹੋ ਜਾਂਦੇ ਆ, ਅੰਦਰ ਉਹਨਾਂ ਦੇ ਸ਼ਾਂਤੀ ਆਨੰਦ। ਤੇ ਸਤਿਗੁਰੂ ਜੀ ਕਹਿੰਦੇ ਸਾਰੇ ਪਰਦੇ ਮਾਲਕ ਉਹਨਾਂ ਦੇ ਕੱਜ ਲੈਂਦਾ ਹੈ, ਸਾਰੇ ਝਗੜੇ ਮਿਟ ਜਾਂਦੇ ਆ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ।